ਪਠਾਨਕੋਟ ਦੇ ਬਮਿਆਲ ਬਾਰਡਰ ਏਰੀਆ ਦੇ ਵਿੱਚ ਮੌਜੂਦ ਹੈਗੇ ਆ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਅ, ਪਠਾਨਕੋਟ ਪੁਲਿਸ ਵੱਲੋਂ ਤੇ BSF ਦੇ ਜਵਾਨਾਂ ਵੱਲੋਂ ਇਸ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ CASO ਜਿਹੜਾ ਇੱਥੇ ਚਲਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚ ਕੁਝ ਦਿਨ ਪਹਿਲਾਂ ਡਰੋਨ ਦੀ ਡ੍ਰੌਪਿੰਗ ਦੇਖੀ ਗਈ ਸੀਗੀ, ਉਹ ਤੋਂ ਦੋ ਵਾਰ ਹੀਰੋਇਨ ਵੀ ਜਿਹੜੀ ਹੈ ਡਰੋਨ ਰਾਹੀਂ ਇੱਥੇ ਆਈ ਸੀਗੀ। ਤੁਹਾਨੂੰ ਦੱਸ ਦਈਏ ਕਿ ਪੁਲਿਸ ਵੱਲੋਂ ਲਗਾਤਾਰ ਇਸ ਇਲਾਕੇ ਦੇ ਵਿੱਚ ਚੌਕਸੀ ਵਧਾਈ ਹੋਈ ਹੈ। ਇਸ ਪੂਰੇ ਸਰਚ ਆਪਰੇਸ਼ਨ ਨੂੰ ਲੀਡ ਕਰ ਰਹੇ ਨੇ ਸੁਖਜਿੰਦਰ ਸਿੰਘ ਥਾਪਰ, ਜੋ ਕਿ ਡੀਐਸਪੀ ਦਿਹਾਤੀ ਨੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਸਰਚ ਆਪਰੇਸ਼ਨ ਦੇ ਦੌਰਾਨ।
ਜੀ, ਮਾਨਯੋਗ ਐਸਐਸਪੀ ਸਾਹਿਬ ਬਹਾਦਰ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜਾ ਇਹ ਸਾਡਾ ਐਡਜੋਇਨਿੰਗ ਰਾਵੀ ਰਿਵਰ, ਉਜ ਰਿਵਰ, ਜਲਾਲੀਆ, ਤਰਨਾ, ਜਿੰਨੇ ਵੀ ਇੱਥੇ ਡੇਰਾਜ਼ ਪੈਂਦੇ ਹੈਗੇ ਨੇ, ਚਾਹੇ ਉਹ ਕਿਸੇ ਵੀ ਕਮਿਊਨਿਟੀ ਨਾਲ ਸੰਬੰਧਿਤ ਨੇ, ਉਹਨਾਂ ਦੇ ਉੱਪਰ ਜਿਹੜਾ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ। ਇਸ ਤੋਂ ਇਲਾਵਾ ਜਿਹੜੇ ਗੰਨੇ ਦੇ ਖੇਤ ਹੈਗੇ ਨੇ ਜਾਂ ਹੋਰ ਜਿਹੜੇ ਸਾਡੇ ਅ, ਜੰਗਲੀ ਏਰੀਆ ਤੁਸੀਂ ਦੇਖਦੇ ਹੋ, ਸਾਰੇ ਫੋਰੈਸਟ ਲੈਂਡ ਕਾਫੀ ਹੈਗੀ ਹੈ, ਜਾਂ ਹੋਰ ਵੀ ਜਿਹੜੇ ਉੱਭਰ ਖਾਬੜ ਏਰੀਆ ਹੈਗੇ ਨੇ, ਤਾਂ ਜੋ ਕੋਈ ਵੀ ਕਿਸੇ ਵੀ ਕਿਸਮ ਦਾ ਸ਼ੱਕੀ ਵਿਅਕਤੀ ਲੁਕਿਆ ਛੁਪਿਆ ਨਾ ਹੋਵੇ ਜਾਂ ਕੋਈ ਐਸੀ ਵੈਸੀ ਚੀਜ਼ ਨਾ ਪਈ ਹੋਵੇ ਜਿਹੜੀ ਸਾਡੀ ਨਜ਼ਰਾਂ ਤੋਂ ਓਹਲੇ ਪਰੋਖੇ ਹੋ ਗਈ ਹੈ। ਸੋ ਉਸੇ ਕੜੀ ਦੇ ਵਿੱਚ ਹੀ ਆ ਸਾਡਾ ਐਡਜੋਇਨਿੰਗ ਸਰਚ ਆਪਰੇਸ਼ਨ ਚੱਲ ਰਿਹਾ, ਜਿਹਦੇ ਵਿੱਚ ਅ, ਕਰੀਬ BSF ਦੇ ਚਾਲੀ ਜਵਾਨ ਹੈਗੇ ਨੇ, ਨਾਲ ਉਹਨਾਂ ਦੇ ਆਫੀਸਰਸ ਨੇ, ਔਰ ਸਾਡੇ ਜਿਹੜੇ ਆ ਸੱਠ ਪੈਂਹਠ ਦੇ ਕਰੀਬ ਜਵਾਨ ਨੇ ਕਮਾਂਡੋ ਆ ਨਾਲ। ਔਰ ਇੱਕ ਪਾਸੇ ਮੈਂ ਲੀਡ ਕਰ ਰਿਹਾ, ਦੂਸਰੀ ਤਰਫ ਆਪਣੇ ਸ਼੍ਰੀ ਅ, ਜਗਦੀਸ਼ ਰਾਜ ਡੀਐਸਪੀ ਸਪੈਸ਼ਲ ਬ੍ਰਾਂਚ ਲੀਡ ਕਰ ਰਹੇ ਨੇ। ਸੋ ਕਹਿਣ ਤੋਂ ਭਾਵ ਇਹ ਹੈ ਕਿ ਮਾਨਯੋਗ ਐਸਐਸਪੀ ਸਾਹਿਬ ਦਾ ਹੁਕਮ ਹੈ ਕਿ ਕੋਈ ਵੀ ਐਸੀ ਚੀਜ਼ ਜਿਹੜੀ ਅੱਖੋਂ ਪਰੋਖੇ ਨਾ ਰਹਿ ਜੇ, ਹਰ ਬੰਦੇ ਨੂੰ, ਹਰ ਵਿਅਕਤੀ ਨੂੰ, ਹਰ ਡੇਰੇ ਨੂੰ ਪ੍ਰੋਪਰਲੀ ਥਰੋਲੀ ਚੈੱਕ ਕਰਨਾ। ਉਸੇ ਕੜੀ ਦੇ ਵਿੱਚ ਹੀ ਇਹ ਸਰਚ ਅਭਿਆਨ ਚਲਾਇਆ ਜਾ ਰਿਹਾ।
ਪਠਾਨਕੋਟ ਦੇ ਬਮਿਆਲ ਬਾਰਡਰ ਏਰੀਆ ਦੇ ਵਿੱਚ ਮੌਜੂਦ ਹੈਗੇ ਆ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਅ, ਪਠਾਨਕੋਟ ਪੁਲਿਸ ਵੱਲੋਂ ਤੇ BSF ਦੇ ਜਵਾਨਾਂ ਵੱਲੋਂ ਇਸ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ CASO ਜਿਹੜਾ ਇੱਥੇ ਚਲਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚ ਕੁਝ ਦਿਨ ਪਹਿਲਾਂ ਡਰੋਨ ਦੀ ਡ੍ਰੌਪਿੰਗ ਦੇਖੀ ਗਈ ਸੀਗੀ, ਉਹ ਤੋਂ ਦੋ ਵਾਰ ਹੀਰੋਇਨ ਵੀ ਜਿਹੜੀ ਹੈ ਡਰੋਨ ਰਾਹੀਂ ਇੱਥੇ ਆਈ ਸੀਗੀ। ਤੁਹਾਨੂੰ ਦੱਸ ਦਈਏ ਕਿ ਪੁਲਿਸ ਵੱਲੋਂ ਲਗਾਤਾਰ ਇਸ ਇਲਾਕੇ ਦੇ ਵਿੱਚ ਚੌਕਸੀ ਵਧਾਈ ਹੋਈ ਹੈ। ਇਸ ਪੂਰੇ ਸਰਚ ਆਪਰੇਸ਼ਨ ਨੂੰ ਲੀਡ ਕਰ ਰਹੇ ਨੇ ਸੁਖਜਿੰਦਰ ਸਿੰਘ ਥਾਪਰ, ਜੋ ਕਿ ਡੀਐਸਪੀ ਦਿਹਾਤੀ ਨੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਸਰਚ ਆਪਰੇਸ਼ਨ ਦੇ ਦੌਰਾਨ।
ਜੀ ਮਾਨਯੋਗ ਐਸਐਸਪੀ ਸਾਹਿਬ ਬਹਾਦਰ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜਾ ਇਹ ਸਾਡਾ ਐਡਜੋਇਨਿੰਗ ਰਾਵੀ ਰਿਵਰ, ਉਜ ਰਿਵਰ, ਜਲਾਲੀਆ, ਧਰਨਾ, ਜਿੰਨੇ ਵੀ ਇੱਥੇ ਡੇਰਾਜ਼ ਪੈਂਦੇ ਹੈਗੇ ਨੇ, ਚਾਹੇ ਉਹ ਕਿਸੇ ਵੀ ਕਮਿਊਨਿਟੀ ਨਾਲ ਸੰਬੰਧਿਤ ਨੇ, ਉਹਨਾਂ ਦੇ ਉੱਪਰ ਜਿਹੜਾ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ। ਇਸ ਤੋਂ ਇਲਾਵਾ ਜਿਹੜੇ ਗੰਨੇ ਦੇ ਖੇਤ ਹੈਗੇ ਨੇ ਜਾਂ ਹੋਰ ਜਿਹੜੇ ਸਾਡੇ ਅ, ਜੰਗਲੀ ਏਰੀਆ ਤੁਸੀਂ ਦੇਖਦੇ ਹੋ, ਸਾਰੇ ਫੋਰੈਸਟ ਲੈਂਡ ਕਾਫੀ ਹੈਗੀ ਹੈ, ਜਾਂ ਹੋਰ ਵੀ ਜਿਹੜੇ ਉੱਭਰ ਖਾਬੜ ਏਰੀਆ ਹੈਗੇ ਨੇ, ਤਾਂ ਜੋ ਕੋਈ ਵੀ ਕਿਸੇ ਵੀ ਕਿਸਮ ਦਾ ਸ਼ੱਕੀ ਵਿਅਕਤੀ ਲੁਕਿਆ ਛੁਪਿਆ ਨਾ ਹੋਵੇ ਜਾਂ ਕੋਈ ਐਸੀ ਵੈਸੀ ਚੀਜ਼ ਨਾ ਪਈ ਹੋਵੇ ਜਿਹੜੀ ਸਾਡੀ ਨਜ਼ਰਾਂ ਤੋਂ ਓਹਲੇ ਪਰੋਖੇ ਹੋ ਗਈ ਹੈ। ਸੋ ਉਸੇ ਕੜੀ ਦੇ ਵਿੱਚ ਹੀ ਆ ਸਾਡਾ ਐਡਜੋਇਨਿੰਗ ਸਰਚ ਆਪਰੇਸ਼ਨ ਚੱਲ ਰਿਹਾ, ਜਿਹਦੇ ਵਿੱਚ ਅ, ਕਰੀਬ BSF ਦੇ ਚਾਲੀ ਜਵਾਨ ਹੈਗੇ ਨੇ, ਨਾਲ ਉਹਨਾਂ ਦੇ ਆਫੀਸਰਸ ਨੇ, ਔਰ ਸਾਡੇ ਜਿਹੜੇ ਆ ਸੱਠ ਪੈਂਹਠ ਦੇ ਕਰੀਬ ਜਵਾਨ ਨੇ ਕਮਾਂਡੋ ਆ ਨਾਲ। ਔਰ ਇੱਕ ਪਾਸੇ ਮੈਂ ਲੀਡ ਕਰ ਰਿਹਾ, ਦੂਸਰੀ ਤਰਫ ਆਪਣੇ ਸ਼੍ਰੀ ਅ, ਜਗਦੀਸ਼ ਰਾਜ ਡੀਐਸਪੀ ਸਪੈਸ਼ਲ ਬ੍ਰਾਂਚ ਲੀਡ ਕਰ ਰਹੇ ਨੇ। ਸੋ ਕਹਿਣ ਤੋਂ ਭਾਵ ਇਹ ਹੈ ਕਿ ਮਾਨਯੋਗ ਐਸਐਸਪੀ ਸਾਹਿਬ ਦਾ ਹੁਕਮ ਹੈ ਕਿ ਕੋਈ ਵੀ ਐਸੀ ਚੀਜ਼ ਜਿਹੜੀ ਅੱਖੋਂ ਪਰੋਖੇ ਨਾ ਰਹਿ ਜੇ, ਹਰ ਬੰਦੇ ਨੂੰ, ਹਰ ਵਿਅਕਤੀ ਨੂੰ, ਹਰ ਡੇਰੇ ਨੂੰ ਪ੍ਰੋਪਰਲੀ ਥਰੋਲੀ ਚੈੱਕ ਕਰਨਾ। ਉਸੇ ਕੜੀ ਦੇ ਵਿੱਚ ਹੀ ਇਹ ਸਰਚ ਅਭਿਆਨ ਚਲਾਇਆ ਜਾ ਰਿਹਾ।
ਪਠਾਨਕੋਟ ਦੇ ਬਮਿਆਲ ਬਾਰਡਰ ਏਰੀਆ ਦੇ ਵਿੱਚ ਮੌਜੂਦ ਹੈਗੇ ਆ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਅ, ਪਠਾਨਕੋਟ ਪੁਲਿਸ ਵੱਲੋਂ ਤੇ BSF ਦੇ ਜਵਾਨਾਂ ਵੱਲੋਂ ਇਸ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ CASO ਜਿਹੜਾ ਇੱਥੇ ਚਲਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚ ਕੁਝ ਦਿਨ ਪਹਿਲਾਂ ਡਰੋਨ ਦੀ ਡ੍ਰੌਪਿੰਗ ਦੇਖੀ ਗਈ ਸੀਗੀ, ਉਹ ਤੋਂ ਦੋ ਵਾਰ ਹੀਰੋਇਨ ਵੀ ਜਿਹੜੀ ਹੈ ਡਰੋਨ ਰਾਹੀਂ ਇੱਥੇ ਆਈ ਸੀਗੀ। ਤੁਹਾਨੂੰ ਦੱਸ ਦਈਏ ਕਿ ਪੁਲਿਸ ਵੱਲੋਂ ਲਗਾਤਾਰ ਇਸ ਇਲਾਕੇ ਦੇ ਵਿੱਚ ਚੌਕਸੀ ਵਧਾਈ ਹੋਈ ਹੈ। ਇਸ ਪੂਰੇ ਸਰਚ ਆਪਰੇਸ਼ਨ ਨੂੰ ਲੀਡ ਕਰ ਰਹੇ ਨੇ ਸੁਖਜਿੰਦਰ ਸਿੰਘ ਥਾਪਰ, ਜੋ ਕਿ ਡੀਐਸਪੀ ਦਿਹਾਤੀ ਨੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਸਰਚ ਆਪਰੇਸ਼ਨ ਦੇ ਦੌਰਾਨ।
ਜੀ ਮਾਨਯੋਗ ਐਸਐਸਪੀ ਸਾਹਿਬ ਬਹਾਦਰ ਸਰਦਾਰ ਦਲਜਿੰਦਰ ਸਿੰਘ ਢਿੱਲੋਂ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜਾ ਇਹ ਸਾਡਾ ਐਡਜੋਇਨਿੰਗ ਰਾਵੀ ਰਿਵਰ, ਉਜ ਰਿਵਰ, ਜਲਾਲੀਆ, ਤਰਨਾ, ਜਿੰਨੇ ਵੀ ਇੱਥੇ ਡੇਰਾਜ਼ ਪੈਂਦੇ ਹੈਗੇ ਨੇ, ਚਾਹੇ ਉਹ ਕਿਸੇ ਵੀ ਕਮਿਊਨਿਟੀ ਨਾਲ ਸੰਬੰਧਿਤ ਨੇ, ਉਹਨਾਂ ਦੇ ਉੱਪਰ ਜਿਹੜਾ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ। ਇਸ ਤੋਂ ਇਲਾਵਾ ਜਿਹੜੇ ਗੰਨੇ ਦੇ ਖੇਤ ਹੈਗੇ ਨੇ ਜਾਂ ਹੋਰ ਜਿਹੜੇ ਸਾਡੇ ਅ, ਜੰਗਲੀ ਏਰੀਆ ਤੁਸੀਂ ਦੇਖਦੇ ਹੋ, ਸਾਰੇ ਫੋਰੈਸਟ ਲੈਂਡ ਕਾਫੀ ਹੈਗੀ ਹੈ, ਜਾਂ ਹੋਰ ਵੀ ਜਿਹੜੇ ਉੱਭਰ ਖਾਬੜ ਏਰੀਆ ਹੈਗੇ ਨੇ, ਤਾਂ ਜੋ ਕੋਈ ਵੀ ਕਿਸੇ ਵੀ ਕਿਸਮ ਦਾ ਸ਼ੱਕੀ ਵਿਅਕਤੀ ਲੁਕਿਆ ਛੁਪਿਆ ਨਾ ਹੋਵੇ ਜਾਂ ਕੋਈ ਐਸੀ ਵੈਸੀ ਚੀਜ਼ ਨਾ ਪਈ ਹੋਵੇ ਜਿਹੜੀ ਸਾਡੀ ਨਜ਼ਰਾਂ ਤੋਂ ਓਹਲੇ ਪਰੋਖੇ ਹੋ ਗਈ ਹੈ। ਸੋ ਉਸੇ ਕੜੀ ਦੇ ਵਿੱਚ ਹੀ ਆ ਸਾਡਾ ਐਡਜੋਇਨਿੰਗ ਸਰਚ ਆਪਰੇਸ਼ਨ ਚੱਲ ਰਿਹਾ, ਜਿਹਦੇ ਵਿੱਚ ਅ, ਕਰੀਬ B S F ਦੇ ਚਾਲੀ ਜਵਾਨ ਹੈਗੇ ਨੇ, ਨਾਲ ਉਹਨਾਂ ਦੇ ਆਫੀਸਰਸ ਨੇ, ਔਰ ਸਾਡੇ ਜਿਹੜੇ ਆ ਸੱਠ ਪੈਂਹਠ ਦੇ ਕਰੀਬ ਜਵਾਨ ਨੇ ਕਮਾਂਡੋ ਆ ਨਾਲ। ਔਰ ਇੱਕ ਪਾਸੇ ਮੈਂ ਲੀਡ ਕਰ ਰਿਹਾ, ਦੂਸਰੀ ਤਰਫ ਆਪਣੇ ਸ਼੍ਰੀ ਅ, ਜਗਦੀਸ਼ ਰਾਜ D S P special branch lead ਕਰ ਰਹੇ ਨੇ। ਸੋ ਕਹਿਣ ਤੋਂ ਭਾਵ ਇਹ ਹੈ ਕਿ ਮਾਨਯੋਗ ਐਸਐਸਪੀ ਸਾਹਿਬ ਦਾ ਹੁਕਮ ਹੈ ਕਿ ਕੋਈ ਵੀ ਐਸੀ ਚੀਜ਼ ਜਿਹੜੀ ਅੱਖੋਂ ਪਰੋਖੇ ਨਾ ਰਹਿ ਜੇ, ਹਰ ਬੰਦੇ ਨੂੰ, ਹਰ ਵਿਅਕਤੀ ਨੂੰ, ਹਰ ਡੇਰੇ ਨੂੰ ਪ੍ਰੋਪਰਲੀ ਥਰੋਲੀ ਚੈੱਕ ਕਰਨਾ। ਉਸੇ ਕੜੀ ਦੇ ਵਿੱਚ ਹੀ ਇਹ ਸਰਚ ਅਭਿਆਨ ਚਲਾਇਆ ਜਾ ਰਿਹਾ।
ਪਠਾਨਕੋਟ ਦੇ ਬਮਿਆਲ ਬਾਰਡਰ ਏਰੀਆ ਦੇ ਵਿੱਚ ਮੌਜੂਦ ਹੈਗੇ ਆ। ਸਭ ਤੋਂ ਪਹਿਲਾਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇੱਥੇ ਅ, ਪਠਾਨਕੋਟ ਪੁਲਿਸ ਵੱਲੋਂ ਤੇ B S F ਦੇ ਜਵਾਨਾਂ ਵੱਲੋਂ ਇਸ ਇਲਾਕੇ ਦੇ ਵਿੱਚ ਸਰਚ ਆਪਰੇਸ਼ਨ CASO ਜਿਹੜਾ ਇੱਥੇ ਚਲਾਇਆ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਇਸ ਇਲਾਕੇ ਦੇ ਵਿੱਚ ਕੁਝ ਦਿਨ ਪਹਿਲਾਂ ਡਰੋਨ ਦੀ ਡ੍ਰੌਪਿੰਗ ਦੇਖੀ ਗਈ ਸੀਗੀ, ਉੱਥੇ ਦੋ ਵਾਰ ਹੀਰੋਇਨ ਵੀ ਜਿਹੜੀ ਹੈ ਡਰੋਨ ਰਾਹੀਂ ਇੱਥੇ ਆਈ ਸੀਗੀ। ਤੁਹਾਨੂੰ ਦੱਸ ਦਈਏ ਕਿ ਪੁਲਿਸ ਵੱਲੋਂ ਲਗਾਤਾਰ ਇਸ ਇਲਾਕੇ ਦੇ ਵਿੱਚ ਚੌਕਸੀ ਵਧਾਈ ਹੋਈ ਹੈ। ਇਸ ਪੂਰੇ ਸਰਚ ਆਪਰੇਸ਼ਨ ਨੂੰ ਲੀਡ ਕਰ ਰਹੇ ਨੇ ਸੁਖਜਿੰਦਰ ਸਿੰਘ ਥਾਪਰ, ਜੋ ਕਿ ਡੀਐਸਪੀ ਦਿਹਾਤੀ ਨੇ। ਆਓ ਦੇਖਦੇ ਹਾਂ ਰਿਪੋਰਟ ਤੇ ਗੱਲਬਾਤ ਕਰਦੇ ਹਾਂ ਉਹਨਾਂ ਦੇ ਨਾਲ, ਕੀ ਕਹਿਣਾ ਉਹਨਾਂ ਦਾ ਇਸ ਸਰਚ ਆਪਰੇਸ਼ਨ ਦੇ ਦੌਰਾਨ।
ਜੀ, ਮਾਨਯੋਗ ਐਸਐਸਪੀ ਸਾਹਿਬ ਬਹਾਦਰ ਸਰਦਾਰ ਤਜਿੰਦਰ ਸਿੰਘ ਢਿੱਲੋਂ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜਾ ਇਹ ਸਾਡਾ ਐਡਜੋਇਨਿੰਗ ਰਾਵੀ ਰਿਵਰ, ਉਜ ਰਿਵਰ, ਜਲਾਲੀਆ, ਤਰਨਾ, ਜਿੰਨੇ ਵੀ ਇੱਥੇ ਡੇਰਾਜ਼ ਪੈਂਦੇ ਹੈਗੇ ਨੇ, ਚਾਹੇ ਉਹ ਕਿਸੇ ਵੀ ਕਮਿਊਨਿਟੀ ਨਾਲ ਸੰਬੰਧਿਤ ਨੇ, ਉਹਨਾਂ ਦੇ ਉੱਪਰ ਜਿਹੜਾ ਸਾਡਾ ਸਰਚ ਆਪਰੇਸ਼ਨ ਚੱਲ ਰਿਹਾ। ਇਸ ਤੋਂ ਇਲਾਵਾ ਜਿਹੜੇ ਗੰਨੇ ਦੇ ਖੇਤ ਹੈਗੇ ਨੇ ਜਾਂ ਹੋਰ ਜਿਹੜੇ ਸਾਡੇ ਅ, ਜੰਗਲੀ ਏਰੀਆ ਤੁਸੀਂ ਦੇਖਦੇ ਹੋ, ਸਾਰੇ ਫੋਰੈਸਟ ਲੈਂਡ ਕਾਫੀ ਹੈਗੀ ਹੈ, ਜਾਂ ਹੋਰ ਵੀ ਜਿਹੜੇ ਉੱਭਰ ਖਾਬੜ ਏਰੀਆ ਹੈਗੇ ਨੇ, ਤਾਂ ਜੋ ਕੋਈ ਵੀ ਕਿਸੇ ਵੀ ਕਿਸਮ ਦਾ ਸ਼ੱਕੀ ਵਿਅਕਤੀ ਲੁਕਿਆ ਛੁਪਿਆ ਨਾ ਹੋਵੇ ਜਾਂ ਕੋਈ ਐਸੀ ਵੈਸੀ ਚੀਜ਼ ਨਾ ਪਈ ਹੋਵੇ ਜਿਹੜੀ ਸਾਡੀ ਨਜ਼ਰਾਂ ਤੋਂ ਓਹਲੇ ਪਰੋਖੇ ਹੋ ਗਈ ਹੈ। ਸੋ ਉਸੇ ਕੜੀ ਦੇ ਵਿੱਚ ਹੀ ਆ ਸਾਡਾ ਐਡਜੋਇਨਿੰਗ ਸਰਚ ਆਪਰੇਸ਼ਨ ਚੱਲ ਰਿਹਾ, ਜਿਹਦੇ ਵਿੱਚ ਅ, ਕਰੀਬ B S F ਦੇ ਚਾਲੀ ਜਵਾਨ ਹੈਗੇ ਨੇ, ਨਾਲ ਉਹਨਾਂ ਦੇ ਆਫੀਸਰਸ ਨੇ, ਔਰ ਸਾਡੇ ਜਿਹੜੇ ਆ ਸੱਠ ਪੈਂਹਠ ਦੇ ਕਰੀਬ ਜਵਾਨ ਨੇ ਕਮਾਂਡੋ ਆ ਨਾਲ। ਔਰ ਇੱਕ ਪਾਸੇ ਮੈਂ ਲੀਡ ਕਰ ਰਿਹਾ, ਦੂਸਰੀ ਤਰਫ ਆਪਣੇ ਸ਼੍ਰੀ ਅ, ਜਗਦੀਸ਼ ਰਾਜ D S P special branch lead ਕਰ ਰਹੇ ਨੇ। ਸੋ ਕਹਿਣ ਤੋਂ ਭਾਵ ਇਹ ਹੈ ਕਿ ਮਾਨਯੋਗ ਐਸਐਸਪੀ ਸਾਹਿਬ ਦਾ ਹੁਕਮ ਹੈ ਕਿ ਕੋਈ ਵੀ ਐਸੀ ਚੀਜ਼ ਜਿਹੜੀ ਅੱਖੋਂ ਪਰੋਖੇ ਨਾ ਰਹਿ ਜੇ, ਹਰ ਬੰਦੇ ਨੂੰ, ਹਰ ਵਿਅਕਤੀ ਨੂੰ, ਹਰ ਡੇਰੇ ਨੂੰ ਪ੍ਰੋਪਰਲੀ ਥਰੋਲੀ ਚੈੱਕ ਕਰਨਾ। ਉਸੇ ਕੜੀ ਦੇ ਵਿੱਚ ਹੀ ਇਹ ਸਰਚ ਅਭਿਆਨ ਚਲਾਇਆ।